ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੂਰੇ ਪੰਜਾਬ ਦੇ ਵਿੱਚ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਸਿਆਸੀ ਕੋਰੀਡੋਰ ਦੇ ਵਿੱਚ ਹੜਕੰਪ ਮਚਿਆ ਹੋਇਆ ਹੈ। ਆਮ ਆਦਮੀ ਪਾਰਟੀ ਦਾ ਸਿਆਸੀ ਰਿਲਮ ਕਿੱਧਰ ਜਾ ਰਿਹਾ ਹੈ? ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਵੱਡਾ ਘਾਟਾ ਜਾਂ ਖਮਿਆਜ਼ਾ ਭੁਗਤਣਾ ਪਵੇਗਾ? ਤੇ ਦੂਸਰੇ ਪਾਸੇ ਖਬਰ ਆ ਰਹੀ ਹੈ ਕਿ Anmol Gagan Mann ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਇੱਕ ਪਾਸੇ ਕੱਲ੍ਹ ਹੜਕੰਪ ਮਚ ਗਿਆ ਜਦੋਂ Anmol Gagan Mann ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ, ਦੁਖੀ ਹਿਰਦੇ ਦੇ ਨਾਲ ਆਸ਼ਵਾਸਨ ਦਵਾਇਆ ਕਿ ਜਿਹੜੇ ਵਾਅਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਨੇ ਕੀਤੇ ਸੀ ਉਹਨਾਂ ਉੱਤੇ ਖਰਾ ਉਤਰੇਗੀ। ਬੈਸਟ ਆਫ ਲੱਕ ਕਿਹਾ ਗਿਆ। ਬਾਅਦ ਵਿੱਚ ਇਹ ਵੀ ਕਿਹਾ ਗਿਆ ਕਿ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਮੇਰਾ ਅਸਤੀਫਾ ਮਨਜ਼ੂਰ ਕਰ ਲਿਆ ਜਾਵੇ। ਪਹਿਲਾਂ ਤਾਂ ਮਜ਼ਾਕ ਉਡਾਇਆ ਗਿਆ Anmol Gagan Mann ਦਾ ਦੂਸਰੀ ਪਾਰਟੀਆਂ ਵੱਲੋਂ ਕਿ ਫਰਜ਼ੀ ਇਨਕਲਾਬੀਆਂ ਦੀ ਪੋਲ ਖੁੱਲ੍ਹ ਗਈ ਹੈ। ਫਰਜ਼ੀ ਇਨਕਲਾਬੀ ਰਸਤੇ ਵਿੱਚ ਲੋਕਾਂ ਨੂੰ ਪੰਜਾਬ ਦੀ ਬੇੜੀ ਡੋਬ ਕੇ, ਪੈਸਾ ਕਮਾ ਕੇ, ਜ਼ਮੀਨਾਂ ਬਣਾ ਕੇ, ਗੱਡੀਆਂ ਖਰੀਦ ਕੇ, ਘਰ ਖਰੀਦ ਕੇ ਤੇ ਹੁਣ ਛੱਡ ਕੇ ਚੱਲੇ ਨੇ। ਯਾਨੀ ਕਿ ਇਹ ਫਰਜ਼ੀ ਇਨਕਲਾਬੀ ਸੀ। ਪ੍ਰਤਾਪ ਸਿੰਘ ਬਾਜਵਾ ਤੋਂ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਸਿੰਘ ਖਹਿਰਾ, ਰਾਜਾ ਵੜਿੰਗ ਤੱਕ ਤੰਗ ਤੰਜ ਕੱਸੇ ਗਏ। ਲੇਕਿਨ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਆ ਰਹੀਆਂ ਨੇ ਕਿ Anmol Gagan Mann ਨੇ ਦੱਸਿਆ ਨਹੀਂ ਕਿ ਉਸਨੇ ਸਿਆਸਤ ਤੋਂ ਕਿਨਾਰਾ ਕਿਉਂ ਕਰ ਲਿਆ। ਹਾਲਾਂਕਿ ਸਿਆਸਤ ਛੱਡਣੀ ਬੜੀ ਔਖੀ ਗੱਲ ਹੈ। ਜਿਸ ਤਰ੍ਹਾਂ ਅੰਡਰਗਰਾਉਂਡ, ਜਿਸ ਤਰ੍ਹਾਂ ਵਾਰਦਾਤਾਂ ਨੂੰ ਲੋਕ ਦਿੰਦੇ ਨੇ, ਅੰਡਰਵਰਲਡ ਦੀ ਜਿਹੜੀ ਗੱਲ ਕਰਦੇ ਨੇ, ਉਹਦੇ 'ਚ ਕਹਿੰਦੇ ਨੇ ਕਿ ਆਣ ਜਿਹੜਾ ਬੰਦਾ ਚਲਿਆ ਜਾਵੇ ਉਸ ਦਾ ਬਾਹਰ ਆਉਣਾ ਉਸ ਗੁੰਝਲਦਾਰ ਹਵਾਲੇ ਦੇ ਵਿੱਚੋਂ ਬੜਾ ਮੁਸ਼ਕਲ ਹੁੰਦਾ ਹੈ। ਇਸੇ ਤਰ੍ਹਾਂ ਜਿਹੜੇ ਲੋਕ ਸਿਆਸਤ ਜਿਨ੍ਹਾਂ ਦੇ ਹੱਡ ਵਿੱਚ, ਹੱਡਾਂ ਦੇ ਵਿੱਚ ਜਾਂ ਬਲੱਡ ਦੇ ਵਿੱਚ ਵੜ ਜਾਂਦੀ ਹੈ, ਉਹ ਸਿਆਸਤ ਤੋਂ ਸਿਆਸਤ ਨੂੰ ਅਲਵਿਦਾ ਨਹੀਂ ਕਹਿੰਦੇ, ਉਹ ਸਿਆਸਤ ਨੂੰ ਅਲਵਿਦਾ ਕਹਿ ਕੇ ਆਪਣੇ ਘਰ ਨਹੀਂ ਬੈਠਦੇ। ਤੇ ਦੂਸਰੇ ਪਾਸੇ ਪੰਜਾਬ ਦੇ ਕੈਬਨਿਟ ਮੰਤਰੀ ਅਤੇ ਪ੍ਰਧਾਨ ਅਮਨ ਅਰੋੜਾ ਦਾ ਬਿਆਨ ਆਇਆ ਹੈ। ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮੈਂ ਕਨਵਿੰਸ ਕਰਾਂਗਾ Anmol Gagan Mann ਨੂੰ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਇਹ ਜਾਣਨ ਦੀ ਕੋਸ਼ਿਸ਼ ਕਰਨਗੇ ਕਿ Anmol Gagan Mann ਨੇ ਆਖਰਕਾਰ ਅਸਤੀਫਾ ਕਿਉਂ ਦੇ ਦਿੱਤਾ, ਕਿਉਂਕਿ Anmol Gagan Mann ਨੂੰ ਆਪਣੀ ਛੋਟੀ ਭੈਣ ਸਮਝਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ Anmol Gagan Mann ਨੇ ਵੀ ਐਜ਼ ਏ ਛੋਟੀ ਭੈਣ ਵਾਲਾ ਫਰਜ਼ ਨਿਭਾਇਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਨਾਲ ਖੜੀ, ਰੈਲੀਆਂ ਕੀਤੀਆਂ, ਪ੍ਰੋਟੈਸਟ ਕੀਤੇ ਗਏ, ਪਾਣੀ ਦੀਆਂ ਮੁਸ਼ਾਵਰਾਂ ਚੱਲੀਆਂ। Anmol Gagan Mann ਦੀ ਵੀ ਆਮ ਆਦਮੀ ਪਾਰਟੀ ਨੂੰ ਬੜੀ ਵੱਡੀ ਦੇਣ ਹੈ। ਹਾਲਾਂਕਿ ਇਸ ਨੂੰ ਚੁਟਕੀ ਵਾਲੀ ਬੀਬੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਆਪਣੇ ਮਿਜ਼ਾਜ ਦੇ ਕਾਰਨ, ਆਪਣੀ ਬੋਲਬਾਣੀ ਦੇ ਕਾਰਨ, ਆਪਣੇ ਪ੍ਰਚਾਰ ਦੇ ਕਾਰਨ ਬੜੀ ਮਸ਼ਹੂਰ ਰਹੀ ਹੈ ਬੀਬੀ। ਦੱਸਿਆ ਜਾ ਰਿਹਾ ਹੈ ਕਿ Anmol Gagan Mann ਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਵੀ ਮਨਾਉਣਗੇ ਅਤੇ ਉਹਨਾਂ ਦੀ ਜਲਦ ਵਾਪਸੀ ਕਰਵਾਈ ਜਾਵੇਗੀ ਆਮ ਆਦਮੀ ਪਾਰਟੀ ਦੇ ਵਿੱਚ, ਕਿਉਂਕਿ ਹਾਲੇ ਕੁਲਤਾਰ ਸਿੰਘ ਸੰਧਵਾਂ ਨੇ ਉਸ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ। ਕਿਆਸ ਲਗਾਈਆਂ ਇਹ ਵੀ ਲਗਾਈਆਂ ਜਾ ਰਹੀਆਂ ਨੇ ਕਿ ਜੇਕਰ ਅਨਮੋਲ ਗਗਨ ਮਾਨ ਨਹੀਂ ਮੰਨਦੇ ਤਾਂ ਰਣਜੀਤ ਸਿੰਘ ਗਿੱਲ ਜਿਹੜੇ ਨੇ ਜਿਮਨੀ ਚੋਣ ਲੜਨਗੇ ਹਲਕਾ ਰੋਪੜ ਤੋਂ, ਕਿਉਂਕਿ ਉਹ ਹਲਕਾ ਰੋਪੜ ਦੇ ਆਲਰੇਡੀ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਸੀ, ਜਿਨ੍ਹਾਂ ਨੇ ਦੋ ਦਿਨ ਪਹਿਲਾਂ ਆਮ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਦਿੱਤਾ। ਯਾਨੀ ਕਿ ਸਾਰਾ ਤਾਣਾ ਬਾਣਾ ਇਹ ਪ੍ਰੀ ਪਲਾਨਡ ਹੈ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਵੱਲੋਂ ਅਨਮੋਲ ਗਗਨ ਮਾਨ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਤੁਸੀਂ ਬਹੁਤ ਵਧੀਆ ਹੋ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਹੋਰ ਵਿਧਾਇਕ ਅਤੇ ਮੰਤਰੀ ਜਿਹੜੇ ਨੇ ਉਹਨਾਂ ਦੀ ਵੀ ਬਾਂਹ ਮਰੋੜੀ ਜਾਵੇਗੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਵੱਲੋਂ, ਕਿਉਂਕਿ ਤਿੰਨ ਦਿਨ ਪਹਿਲਾਂ ਬੀਬੀ ਅਨਮੋਲ ਗਗਨ ਮਾਨ ਹੋਰਾਂ ਵੱਲੋਂ ਮੁਲਾਕਾਤ ਕੀਤੀ ਗਈ ਸੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਨਾਲ। It means ਜਾਂ ਤਾਂ ਬਾਂਹ ਮਰੋੜੀ ਗਈ ਹੈ, ਸਿਆਸੀ ਪ੍ਰੈਸ਼ਰ ਪਾਇਆ ਗਿਆ ਕਿ ਤੁਹਾਡੇ ਤੇ ਕਾਰਵਾਈ ਹੋਵੇਗੀ, ਜਿਸ ਤਰ੍ਹਾਂ ਰਮਨ ਅਰੋੜਾ ਤੇ ਹੋਈ ਹੈ, ਕਿਉਂਕਿ ਕਨਸੋਆਂ ਚੱਲ ਰਹੀਆਂ ਸੀ ਕਿ ਅਨਮੋਲ ਗਗਨ ਮਾਨ ਦੇ ਭਰਾਵਾਂ ਨੇ ਆਪਣੀ ਭੈਣ ਦੇ ਸਿਰ ਤੇ ਜਾਂ ਕਹਿ ਦਈਏ ਕਿ ਸੱਤਾ ਦੇ ਨਸ਼ੇ ਦੇ ਵਿੱਚ ਉਹਨਾਂ ਨੇ ਵਾਧੂ ਕੁਝ ਜਿਹੜਾ ਹੈ ਬਣਾ ਲਿਆ ਹੈ। ਸਿਆਸੀ ਪੰਡਤ ਇਸ ਗੱਲ ਦਾ ਖੁਲਾਸਾ ਕਰਦੇ ਨੇ, ਲੇਕਿਨ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਕੀ ਉਹਨਾਂ ਨੇ ਬਣਾਇਆ ਹੈ, ਕਿੰਨੇ ਪੈਸੇ ਉਹਨਾਂ ਨੇ ਜੋੜੇ ਨੇ। ਹਾਲਾਂਕਿ ਗੱਡੀਆਂ ਦੀ ਗੱਲ ਕਹੀ ਜਾ ਰਹੀ ਹੈ, ਖਰੜ ਹਲਕੇ ਦੇ ਵਿੱਚ ਘਰ ਲੈ ਜਾਣ ਦੀ ਗੱਲ ਕਹੀ ਜਾ ਰਹੀ ਹੈ, ਇਹ ਖੁਦ ਜ਼ਬਾਨੀ ਹੈ ਅਨਮੋਲ ਗਗਨ ਮਾਨ ਦੀ। ਲੇਕਿਨ ਅਨਮੋਲ ਗਗਨ ਮਾਨ ਦੇ ਨੂੰ ਲੈ ਕੇ ਇਹ ਕਨਸੂਮਾਂ ਚੱਲ ਰਹੀਆਂ ਨੇ ਕਿ ਹੁਣ ਜਲਦੀ ਹੀ ਉਹਨਾਂ ਦੀ ਦੁਬਾਰਾ ਵਾਪਸੀ ਕਰਵਾਈ ਜਾਵੇਗੀ, ਉਹਨਾਂ ਨੂੰ ਕਨਵਿੰਸ ਕੀਤਾ ਜਾਵੇਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਮਨ ਅਰੋੜਾ ਵੱਲੋਂ। ਧੰਨਵਾਦ।